ਆਮ ਆਦਮੀ ਪਾਰਟੀ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਆਪਣੀ ਧਰਮ ਪਤਨੀ ਖੁਸ਼ਬੂ ਸਾਵਨ ਸੁੱਖਾ ਸਮੇਤ ਪੰਜਾਬ ਦੇ ਕੈਬਨਿਟ ਮੰਤਰੀ ਨੂੰ ਨਾਲ ਲੈ ਕੇ ਨਗਰ ਕੌਂਸਲ ਦੇ ਸਾਬਕਾ ਉਪ ਪ੍ਰਧਾਨ ਡਾਕਟਰ ਨਿਸ਼ੂ ਡੋਗਰਾ ਦੇ ਘਰ ਗਾਂਧੀ ਨਗਰ ਫਾਜ਼ਿਲਕਾ ਪੁੱਜੇ, ਜਿੱਥੇ ਉਹਨਾਂ ਵੱਲੋਂ ਮੰਤਰੀ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ ਅਤੇ ਉਹਨਾਂ ਦਾ ਜਲਪਾਨ ਕਰਾਇਆ ਗਿਆ ਅਤੇ ਸ਼ਹਿਰ ਵਿੱਚ ਰਾਜਨੀਤਿਕ ਗਤੀਵਿਧੀਆਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੌਕੇ ਉਹਨਾਂ ਨਾਲ ਜਲਾਲਾਬਾਦ ਤੋਂ ਵਿਧਾਇਕ ਗੋਲਡੀ ਕੰਬੋਜ ਅਤੇ ਮਾਰਕੀਟ ਕਮੇਟੀ ਫਾਜ਼ਿਲਕਾ ਦੇ ਚੇਅਰਮੈਨ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ। ਇੱਥੇ ਬਰੀਕੀ ਨਾਲ ਸ਼ਹਿਰ ਦੇ ਵਿੱਚ ਹੋ ਰਹੇ ਵਿਕਾਸ ਕਾਰਜਾਂ ਬਾਰੇ ਚਰਚਾ ਕੀਤੀ ਗਈ ਅਤੇ ਕੇਕ ਵੀ ਕੱਟਿਆ ਗਿਆ ਅਤੇ ਸ਼ਹਿਰ ਦੇ ਵਿਕਾਸ ਦੇ ਲਈ ਹੋਰ ਕਿਸ ਕਿਸ ਤਰ੍ਹਾਂ ਦੇ ਕੰਮ ਹੋਣੇ ਚਾਹੀਦੇ ਹਨ, ਉਸ ਸੰਬੰਧ ਵਿੱਚ ਜਾਣਕਾਰੀ ਦਿੱਤੀ ਗਈ। ਇਸ ਸੰਬੰਧ ਵਿੱਚ ਜਦ ਨਗਰ ਕੌਂਸਲ ਦੇ ਪੂਰਵ ਪ੍ਰਧਾਨ ਅਤੇ ਮੌਜੂਦਾ ਕੌਂਸਲਰ ਡਾਕਟਰ ਨਿਸ਼ੂ ਡੋਗਰਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
Thank you so much sir, ਤੁਸੀਂ ਅੱਜ ਸਾਨੂੰ ਕਵਰੇਜ ਕਰਨ ਲਈ ਆ ਰਹੇ ਹੋ। ਅੱਜ ਮੈਮ ਬਲਜੀਤ ਕੌਰ, ਜਿਹੜੇ ਕਿ ਮਿਨਿਸਟਰ ਮੈਮ ਸਾਡੇ ਕੋਲ ਆਏ ਅੱਜ, ਅਸੀਂ ਉਹਨਾਂ ਦਾ welcome ਕੀਤਾ। ਪਲੱਸ ਨਾਲ ਸਾਡੇ ਕੋਲ ਐਮਐਲਏ ਸਰ ਸਾਡੇ ਇੱਥੋਂ ਦੇ ਤੇ ਖੁਸ਼ਬੂ ਮੈਮ ਸਾਡੇ ਨਾਲ ਅੱਜ ਸੀ, ਜਿਹੜਾ ਕਿ ਨਾਲ ਜਲਾਲਾਬਾਦ ਦੇ ਐਮਐਲਏ ਸਰ ਵੀ ਸਾਨੂੰ ਅੱਜ ਸਾਡੇ ਘਰ ਆਏ ਤੇ ਸਾਨੂੰ ਬਹੁਤ ਚੰਗਾ ਲੱਗਿਆ ਕਿ ਅੱਜ ਦੇ ਸਪੈਸ਼ਲ ਇੱਕ ਤਾਂ 26 ਜਨਵਰੀ ਸੀ, ਜਿਹਦੇ ਵਿੱਚ ਕਨਸਟੀਟਿਊਸ਼ਨ ਅੱਜ ਆਪਣਾ ਲਾਗੂ ਹੋਇਆ ਔਰ ਉੱਥੋਂ ਇਹ ਫੰਕਸ਼ਨ ਫਿਨਿਸ਼ ਕਰਕੇ ਅੱਜ ਸਾਡੇ ਕੋਲ ਸਪੈਸ਼ਲ ਮਿਲਣ ਲਈ ਆਏ ਨੇ। ਤੇ ਔਰ ਅੱਜ ਦਾ ਜਿਹੜਾ ਮੇਨ ਸੀ ਕਿ ਮੈਮ ਐਮਐਲਏ ਸਰ ਦੀ ਅੱਜ ਐਨੀਵਰਸਰੀ ਵੀ ਸੀ, ਉਹਨਾਂ ਦੇ ਬਿਹਾਫ ਤੇ ਅਸੀਂ ਅੱਜ ਉਹਨਾਂ ਨੂੰ ਕੇਕ ਕਟਿੰਗ ਵੀ ਕਰਾਈ ਹੈ ਤੇ ਅਸੀਂ ਸਾਰਾ ਪਰਿਵਾਰ ਉਹਨਾਂ ਦਾ ਬਹੁਤ ਥੈਂਕਫੁਲ ਹਾਂ ਕਿ ਅੱਜ ਸਾਨੂੰ ਮਿਲਣ ਆਏ।
ਫਾਜ਼ਿਲਕਾ ਆਏ, ਗਣਤੰਤਰ ਦਿਵਸ ਸ਼ਾਮਿਲ ਹੋਏ, ਕਿਹੋ ਜਿਹਾ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ। ਪਹਿਲਾਂ ਤਾਂ ਮੇਰੇ ਵੱਲੋਂ ਸਾਰੇ ਫਾਜ਼ਿਲਕਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਔਰ ਫਾਜ਼ਿਲਕਾ ਦੇ ਲੋਕਾਂ ਤੋਂ ਬਹੁਤ ਸਾਰਾ ਪਿਆਰ ਤੇ ਸਤਿਕਾਰ ਮਿਲਿਆ, ਇਸ ਲਈ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।